ਲੌਜਿਕ, ਤਰਕ ਨਾਲ ਬੋਲਣਾ ਪਏਗਾ। ਸਭ ਤੋਂ ਮੈਂ ਹੀ ਸਿੱਖਿਆ ਲੈਣੀ ਹੈ। ਜੋ ਕੀਰਤਨ ਕਰ ਰਿਹਾ ਹੈ, ਸਰਵਣ ਕਰ ਰਿਹਾ ਹੈ, ਕਥਾ ਸਰਵਣ ਕਰ ਰਿਹਾ ਹੈ, ਸਭ ਤੋਂ ਵੱਧ ਉਪਦੇਸ਼ ਉਹਨੂੰ ਹੈ। ਸੋ ਸੂਰਮਾ ਕੌਣ ਹੈ? ਭਗਤ ਕੌਣ ਹੈ? ਸੋ ਇਹ ਜੋ ਕਿਰਤ ਕਰਦਾ ਹੈ, ਸੋ ਭਗਤਾਂ ਤੇ ਸੰਸਾਰੀਆਂ 'ਚ ਕੀ ਫਰਕ ਹੈ? ਅਸੀਂ ਨਾ ਲਬ ਕਰਦੇ ਹਾਂ, ਲੋਭ ਕਰਦੇ ਹਾਂ। ਠੀਕ ਹੈ, ਜਿੱਥੇ ਚੁੰਝ ਦਿੱਤੀ ਹੈ, ਸੋ ਜਿੱਥੇ ਪੇਟ ਦਿੱਤਾ ਹੈ, ਉੱਥੇ ਰਿਜ਼ਕ ਵੀ ਦਿੱਤਾ ਹੈ ਪਰਮੇਸ਼ਰ ਨੇ। ਲੋੜੀਂਦੇ ਪਦਾਰਥ ਇਹ ਸਾਨੂੰ ਆਪਣੇ ਆਪ ਦੇ ਰਿਹਾ ਹੈ। ਮੈਂ ਨਾ ਹੋਵਾਂ ਆਹ ਕੰਮ ਨਹੀਂ ਹੋਣਾ, ਮੈਂ ਨਾ ਹੋਵਾਂ ਆਹ ਕੰਮ ਨਹੀਂ ਹੋਣਾ। ਸੋ ਮੈਂ ਮੈਂ ਕਰਿਆ, ਠੀਕ ਹੈ, ਤੂੰ ਚਲਾ ਵੀ ਗਿਆ ਨਾ, ਸੰਸਾਰ ਨਹੀਂ ਰੁਕਣਾ। ਪਰਮੇਸ਼ਰ ਗੂਠੇ ਵਰਗਾ ਗੂਠਾ ਨਹੀਂ ਬਣਾਉਂਦਾ, ਚਿਹਰੇ ਵਰਗਾ ਚਿਹਰਾ ਨਹੀਂ ਬਣਾਉਂਦਾ, ਦਾਣੇ ਵਰਗਾ ਦਾਣਾ ਨਹੀਂ ਬਣਾ ਰਿਹਾ। ਨਿਤ ਨਵਾਂ ਹੈ, ਇਹੀ ਉਹਦੀ ਤਾਕਤ ਹੈ। ਸੋ ਪਰਮੇਸ਼ਰ ਕੀ ਹੈ? ਇੱਕ ਪਜਾਮਾ ਹੈ, ਉਹਦੀ ਆਪਣੀ ਤਾਕਤ ਹੈ। ਹਾਂ, ਉਹਨੇ ਪੱਕੇ ਕਾਨੂੰਨ ਬਣਾਤੇ ਹਨ, ਪੱਕਾ ਹੀ। ਇੱਕ ਮਿੰਟ ਸਕਿੰਟ ਸੂਰਜ ਨਹੀਂ ਉਰਾ ਪਰਾ ਹੋ ਸਕਦਾ, ਉਹਦੇ ਡਰ 'ਚ ਹੈ। ਸੋ ਸਭ ਕੁਝ ਧਰਤੀ ਆਕਾਸ਼ 'ਚ ਲਟਕੀ ਹੋਈ ਹੈ ਡਰ ਨਾਲ। ਪ੍ਰੇਮ ਔਰ ਡਰ, ਇਹ ਦੋ ਕਾਮਯਾਬੀ ਦੇ ਰਾਜ ਹਨ। ਸੋ ਜੇ ਦਫ਼ਤਰ 'ਚ ਪਟਵਾਰੀ ਆ ਹੀ ਨਹੀਂ ਰਿਹਾ, ਭਗਵਤ ਗੀਤਾ ਦਾ ਪਾਠ ਕਰ ਰਿਹਾ, ਘਰ ਪੂਜਾ ਦਾਨ ਕਰ ਰਿਹਾ, ਸੋ ਤੇਰੀ ਲਾਈਨ ਲੱਗ ਕੇ ਤੇਰੀ ਜਾਨ ਨੂੰ ਜ਼ਿਮੀਂਦਾਰ ਰੋ ਰਹੇ ਹਨ। ਸੋ ਇਹ ਪਾਠ ਕੀਤਾ, ਪੂਜਾ ਕੀਤੀ, ਨਹੀਂ ਪ੍ਰਵਾਨ ਹੋਣੀ। ਦਿਲਾਂ 'ਚ ਹੈ ਪਰਮੇਸ਼ਰ, ਸਾਰੇ ਦਿਲਾਂ 'ਚ ਹੈ। ਦਿਲ ਤੋਂ ਸ਼ਬਦ ਬਣਦਾ, ਪਿੱਛੇ ਧੁਨੀ ਤੋਂ ਧੁਨ ਉਪਜਦੀ ਹੈ। ਚਲਦੇ ਚਲਦੇ ਦਿਲ ਤੇ ਸ਼ਬਦ ਬਣਦਾ, ਪਿੱਛੋਂ ਹਵਾ ਆ ਰਹੀ ਹੈ, ਫਿਰ ਗਲੇ 'ਚ ਜਿਵੇਂ ਬਾਂਸਰੀ 'ਚੋਂ ਸੁਰ ਵੱਜਦਾ ਹੈ। ਇਹ ਖਰਾਬ ਵਾਜਾ ਨਹੀਂ ਸੁਰ ਨਿਕਲਣੀ। ਸੋ ਸੁਰਾਂ ਇਹ ਉਸਤਾਦ ਦੇਖੇਗਾ, ਬੇਸੁਰਾ ਚੱਲਿਆ ਵਾਜਾ, ਇਹ ਤਬਲੇ ਵਾਲੇ ਨੂੰ ਘੂਰੇਗਾ, ਕੀਰਤਨੀਆ ਕਿੱਧਰ ਨੂੰ ਤਾਲ ਜਾ ਰਹੀ ਹੈ। ਸੋ ਗੁਰੂ ਕੋਲ ਹਨ ਜੁਗਤ ਭੁਗਤ ਮੁਗਤ, ਹੱਸਦਿਆਂ ਖੇਡਦਿਆਂ ਖਾਂਦਿਆਂ ਪੀਂਦਿਆਂ ਪਹਿਨਦਿਆਂ ਕੀ ਬੰਦਸ਼ਾਂ ਪਾਈਆਂ ਹਨ। ਸੋ ਇੱਕ ਗੁਰਮਤ ਹੈ, ਅਸੀਂ ਕਹਿੰਦੇ ਹਾਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ, ਪਰ ਉਹਦੀ ਮੰਨਦੇ ਨਹੀਂ ਨਾ, ਮੰਨਦੇ ਹਾਂ ਮੱਥਾ ਟੇਕੀ ਜਾਈਏ, ਨਹੀਂ ਗੱਲ ਬਣਨੀ। ਅੱਗ ਦਾ ਕੀ ਧਰਮ ਹੈ? ਅੱਗ ਨੇ ਉਹਨੇ ਸਾੜ ਕੇ ਸੁਆਹ ਕਰ ਦੇਣਾ ਹੈ ਹਰੇਕ ਚੀਜ਼ ਨੂੰ। ਪਾਣੀ ਦਾ ਕੀ ਸੁਭਾਅ ਹੈ? ਉਹ ਨੀਵੇਂ ਪਾਸੇ ਜਾਂਦਾ ਹੈ, ਉਹਦਾ ਧਰਮ ਹੈ, ਉਹਨੇ ਉੱਜਲ ਕਰਦਾ ਹੈ। ਧਰਤੀ ਦਾ ਕੀ ਹੈ? ਧਰਤੀ 'ਚ ਬਹੁਤ ਤਾਕਤ ਹੈ। ਸਾਰੇ ਖੱਟੇ ਮਿੱਠੇ ਪਦਾਰਥ ਜੋ ਨੌ ਤਰ੍ਹਾਂ ਦੇ ਹਨ, ਨੌ ਤਰ੍ਹਾਂ ਦਾ ਹੀ ਸਾਡਾ ਮਨ ਹੈ। ਮਨ ਇੱਕ ਹੈ, ਫਿਰ ਨੈਗੇਟਿਵ ਪੋਜ਼ੀਟਿਵ, ਢਹਿੰਦੀ ਕਲਾ ਚੜ੍ਹਦੀ ਕਲਾ, ਫਿਰ ਅੱਗੇ ਚਾਰ ਪਾਰਟ, ਮਤ ਬੁੱਧ ਹੰਕਾਰ, ਇਹ ਚਿੰਤ ਚਿੱਤ। ਅੱਜ ਮੇਰਾ ਚਿੱਤ ਨਹੀਂ ਲੱਗ ਰਿਹਾ। ਮਨ ਦੀਆਂ ਚਿਤਵਨੀਆਂ, ਚਿੱਤ ਕੀ ਚੀਜ਼ ਹੈ? ਮਨ ਇੱਕ ਹੈ ਜੋ ਉੱਪਰ ਹੈ ਖੋਪਰੀ, ਸੋ ਉਹਦੇ ਦੋ ਪਾਰਟ ਅੱਗੇ, ਨੈਗੇਟਿਵ ਪੋਜ਼ੀਟਿਵ, ਚੜ੍ਹਦੀ ਕਲਾ ਢਹਿੰਦੀ ਕਲਾ, ਅੱਗੇ ਫਿਰ ਚਾਰ ਪਾਰਟ, ਫਿਰ ਨੌ ਰੂਪ ਹਨ ਮਨ ਦੇ। ਕਦੀ ਤਾਂ ਕਹਿੰਦਾ ਲੱਖ ਰੁਪਇਆ ਚੱਕ ਲੈ ਓਏ, ਤੂੰ ਮੇਰਾ ਮਿੱਤਰ ਹੈ। ਕਦੀ ਕੋਈ ਪਤਾ ਨਹੀਂ ਸੌ ਰੁਪਏ ਤੇ ਝਗੜਾ ਹੋ ਜੇ ਉਹ ਮਿੱਤਰ ਨਾਲ। ਸੋ ਇਹ ਮਨ ਕਦੀ ਉੱਚੇ ਚੜ੍ਹਦਾ ਹੈ ਆਕਾਸ਼ 'ਚ, ਕਦੀ ਥੱਲੇ ਹੀ ਡਿੱਗ ਪੈਂਦਾ ਹੈ। ਲੱਖ ਰੁਪਇਆ ਕਿਸੇ ਦਾ ਡਿੱਗਾ ਚੱਕ ਕੇ ਦੇਤਾ, ਪਤਾ ਹੈ ਇਹਦੀ ਜੇਬ 'ਚੋਂ ਸੌ ਰੁਪਇਆ ਡਿੱਗਾ, ਦੋ ਸੌ ਡਿੱਗਾ, ਚੁੱਕ ਕੇ ਜੇਬ 'ਚ, ਇਹ ਮਣੀਆਂ ਹੈ। ਸੋ ਇਹ ਲਗਾਮ ਪਾਣੀ ਹੈ। ਇਹ ਆਪਣੀ ਫਸਲ 'ਚ, ਆਪਣੇ ਖੇਤ 'ਚ ਆਪਣੇ ਪਸ਼ੂ ਵੜਿਆ ਹੈ, ਕਿਹਨੂੰ ਲਾਂਭਾ ਦੇਣਾ ਹੈ? ਸੂਰਮਾ ਉਹ ਹੈ। ਸੋ ਇਹ ਦੋ ਜਣਿਆਂ ਨੇ ਰੋਕ ਲਿਆ, ਡੰਡੇ ਦਾ ਬਣਾ ਕੇ ਬੰਦੂਕ। ਕਹਿੰਦੇ ਉਹ ਜੋ ਕੁਛ ਹੈ ਤੂੰ ਅਮੀਰ ਬੰਦਾ, ਸਾਰੇ ਇਲਾਕੇ ਚੋਂ ਜੋ ਹੈ ਕੱਢ ਦੇ। ਸਾਰਾ ਕਢਾ ਲਿਆ, ਇਹ ਪੈਸੇ ਕਢਾ ਲਏ, ਮੋਬਾਈਲ ਕਢਾ ਲਿਆ, ਪਿਸਤੌਲ ਕਢਾ ਲਿਆ। ਸੋ ਕਹਿੰਦੇ ਕੱਢ ਦੇ ਨਹੀਂ ਤੇ ਆਈ ਆ ਗੋਲੀ। ਸੋ ਇਹ ਦੋ ਜਣਿਆਂ ਨੂੰ ਕਹਿੰਦਾ ਉਹ, ਮੈਨੂੰ ਆਹ ਪਿਸਤੌਲ ਤੇ ਦੇ ਜਾਓ ਮੇਰਾ। ਕਹਿੰਦੇ, ਕੀ ਕਰੇਗਾ? ਕਹਿੰਦਾ, ਜਦੋਂ ਔਖਾ ਹੋਏਗਾ, ਔਖੇ ਵੇਲੇ ਮੈਨੂੰ ਕੰਮ ਆਏਗਾ। ਉਹ ਹੱਸਣ ਲੱਗ ਪਏ, ਉਹ ਤੈਨੂੰ ਡਾਂ ਨਿੱਕੀ ਜਿਹੀ ਸੋਟੀ ਨਾਲ ਹੀ ਤੈਨੂੰ ਤੇ ਡਰਾ ਲਿਆ ਹੈ, ਇਦੋਂ ਔਖਾ ਕੰਮ ਕੀ ਆਉਣਾ ਹੈ? ਸੋ ਸੂਰਮਾ ਬਣਨਾ ਪਏਗਾ, ਨਿਰੀਆਂ ਗੱਲਾਂ ਨਾਲ ਕੜਾਹ ਨਹੀਂ ਬਣਨਾ। ਸੋ ਗੱਲੀ ਯੋਗ ਨਹੀਂ ਹੋਣਾ। ਪਾਣੀ ਪਾਣੀ ਕਰਿਆ ਨਹੀਂ ਪਿਆਸ ਬੁੱਝਣੀ, ਰੋਟੀ ਰੋਟੀ ਕਰਿਆ ਸੋ ਰਿਜ਼ਕ ਬਾਹਰੋਂ ਮਿਲੇਗਾ। ਤੂੰ ਮਾੜਾ ਜਿਹਾ ਟੁਰ ਤੇ ਸਹੀ, ਮੇਰੇ ਕੋਲ ਸਾਈਕਲ ਨਹੀਂ, ਮੋਟਰਸਾਈਕਲ ਨਹੀਂ, ਤੂੰ ਟੁਰ, ਪੈਂਡਾ ਘਟੇਗਾ। ਸੋ ਬਹਿਤੀ ਜਾਤ ਇਹ ਕਦੀ ਦ੍ਰਿਸ਼ਟ ਨਹੀਂ ਧਾਰਦੀ, ਚੱਲ ਚਲਾਈ ਦਾ ਮੇਲਾ ਹੈ। ਸੋ ਇਹ ਭਾਂਡਾ ਬਣਾਉਣਾ ਹੈ, ਸੂਰਮਾ ਬਣਨਾ ਹੈ, ਭਗਤ ਬਣਨਾ ਹੈ। ਇਹ ਲੌਜਿਕ ਤਰਕ ਨਾਲ ਗੱਲ ਕਰਨੀ ਪਏਗੀ। ਸਭ ਤੋਂ ਉੱਚਾ ਕੀ ਹੈ? ਕਹਿ ਕਬੀਰ ਰਾਜਾ ਰਾਮ ਨਾ ਛੋਡੋ, ਸਗਲ ਊਚ ਤੇ ਉੱਚਾ। ਕੋਈ ਵੀ ਬਿਜ਼ਨਸ, ਕੋਈ ਵੀ ਕਾਰੋਬਾਰ ਸਾਰੇ ਮੁਨਾਫੇ ਵੱਲ ਕਰਦੇ ਹਨ, ਘਾਟੇ ਵੱਲ ਕੋਈ ਨਹੀਂ ਕਰਦਾ। ਜਦੋਂ ਭਗਤਾਂ ਦੇ ਵੇਖੇ ਸਾਰੇ ਕਾਰਜ ਕਰ ਰਿਹਾ ਹੈ, ਉਹਨਾਂ ਦੀ ਖੇਤੀ ਕਰ ਰਿਹਾ ਹੈ, ਖੂਹ 'ਚ ਪਾਣੀ ਨਿਕਲ ਰਿਹਾ ਹੈ, ਸਾਰਾ ਕੁਛ ਹੋ ਰਿਹਾ ਹੈ। ਇਹ ਨਲੀਏਰ ਇਹ ਇਸਤਰੀ ਦਾ ਨਹੀਂ ਚੱਲਣਾ ਪਖੰਡ। ਸੋ ਭਗਤਾਂ ਦੇ ਜਦੋਂ ਕਾਰਜ ਕੀਤੇ, ਇਹ ਇਹ ਕਮਲੇ ਮਨ ਨੂੰ ਸਮਝਾਉਣਾ ਪਏਗਾ। ਮਨ ਰੇ ਛਾਡੋ ਭਰਮ ਪ੍ਰਗਟ ਹੋਏ ਨਾਚੋ, ਇਹ ਆ ਮਾਇਆ ਕੇ ਡਾਢੇ। ਇਹ ਮਾਇਆ ਦੀਆਂ ਠੱਗੀਆਂ ਦਾ ਜਾਲ ਹੈ, ਆਲੇ ਦੁਆਲੇ ਬਚਣਾ ਪਏਗਾ। ਸੂਰ ਕੇ ਸਨਮੁਖ ਰਨ ਤੇ ਡਰਪੈ, ਸਤੀ ਕੇ ਸਾਚੈ ਭਾਂਡੇ। ਸੋ ਸੋਹਣਾ ਵਿਵੇਕ ਗੁਰਮਤ ਇਹ ਧਾਰਨੀ ਪਏਗੀ। ਇਹ ਥਿਰ ਰਹਿਣ ਵਾਲਾ ਵਿਆਪਕ ਕੀ ਹੈ? ਉਹ ਉਹਦਾ ਕਾਨੂੰਨ ਹੈ, ਉਹਦਾ ਸਿਸਟਮ ਹੈ। ਉਹਨੇ ਕੱਚਾ ਮਾਲ ਦਿੱਤਾ ਹੈ, ਪੱਕਾ ਆਪਣੀ ਸੂਝ ਬੂਝ ਅਕਲ ਨਾਲ, ਵਿਵੇਕ ਨਾਲ ਪੱਕਾ ਮਾਲ ਤਿਆਰ ਕਰਨਾ ਹੈ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ, ਹਰੇਕ ਮੋੜ 'ਤੇ ਦੁੱਖ ਹੈ। ਸੋ ਇਹ ਹੁਣ ਨਿਡਰ ਹੋਣਾ ਪਏਗਾ, ਉਤਸ਼ਾਹ ਰੱਖਣਾ ਪਏਗਾ। ਖੁਸ਼ੀ, ਖੇੜਾ, ਆਨੰਦ ਸਭ ਕੁਛ ਗੁਰੂ ਕੋਲ ਹੈ। ਗੁਰੂ ਦੀ ਰੇਂਜ ਸਾਰੇ ਸੰਸਾਰ 'ਚ ਹੈ, ਪਰਮੇਸ਼ਰ ਦੀ ਵੀ ਸਾਰੇ ਸੰਸਾਰ 'ਚ ਹੈ। ਪਰਮੇਸ਼ਰ ਕਹਿੰਦਾ ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ। ਜੇ ਦਿਨ ਹੀ ਦੇ ਦਿੰਦਾ ਤੁਸੀਂ ਆਰਾਮ ਹੀ ਨਹੀਂ ਸੀ ਕਰਨਾ, ਤੁਹਾਡੇ ਆਰਾਮ ਵਾਸਤੇ ਰਾਤ ਬਣਾਈ। ਹਨੇਰਾ ਹੋ ਰਿਹਾ ਹੈ, ਚਾਨਣ ਹੋ ਰਿਹਾ ਨਹੀਂ, ਦਿਨ ਰਾਤ ਦੋ ਨੇ ਨਹੀਂ, ਇਸਤਰੀ ਮਰਦ ਦੋ ਦੋ ਦਿਸ ਰਹੇ ਨਹੀਂ, ਲਾਭ ਹਾਨੀ ਨਹੀਂ, ਦੁੱਖ ਸੁੱਖ ਦੋ ਨੇ ਨਹੀਂ। ਸੋ ਇਹ ਦੋ ਦੋ ਜਦੋਂ ਦਿਸਦੀਆਂ ਹਨ, ਇਲਾਜ ਕਰਨਾ ਪਏਗਾ। ਦੋ ਚੀਜ਼ਾਂ ਦਿਸਦੀਆਂ, ਦੋ ਚਿੱਤੀ, ਦੋ ਬੇੜੀਆਂ 'ਚ ਨਹੀਂ ਕੰਮ ਚੱਲਣਾ, ਇੱਕ ਚਿੱਤੀ ਹੋਣਾ ਪਏਗਾ, ਅੰਦਰੋਂ ਬਾਹਰੋਂ ਇੱਕ ਹੋਣਾ ਪਏਗਾ। ਸੋ ਇਹ ਸੋਹਣਾ ਵਿਵੇਕ ਗੁਰਮਤ, ਜੇ ਛੇ ਪਾਤਸ਼ਾਹਾਂ ਦੀ ਗੁਰਬਾਣੀ ਹੈ, ਚਾਰ ਦੀਆਂ ਦੇ ਦਰਜ ਨਹੀਂ, ਉਹਨਾਂ ਦਾ ਗੁਰਮਤ ਹੈ, ਸਿਧਾਂਤ ਹੈ, ਉਹ ਫਲੋ ਅਪ ਕਰਨਾ ਪਏਗਾ। ਸੋ ਫਿਰ ਜਦੋਂ ਆਨੰਦ ਖੇੜਾ ਆਏਗਾ, ਇਹ ਖੋਪਰੀ ਦਾ ਹੈ ਆਨੰਦ, ਫਿਰ ਚਟਕਤੀਆਂ ਤੇ ਚੜ੍ਹੇ, ਇਹ ਰੂੰ ਨਾਲ ਲਪੇਟ ਕੇ ਸਾੜੇ ਗਏ। ਸੋ ਖੋਪਰੀਆਂ ਲਿਆਈਆਂ ਗਈਆਂ, ਫਿਰ ਕਿਸੇ ਕੀਮਤ 'ਤੇ ਲਾਲ ਰੰਗ ਨਹੀਂ ਲੈਣਾ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡਭਾਗਾ, ਮੈਲਾ ਕਦੇ ਨਾ ਹੋਵੀ ਨਾ ਲਾਗੈ ਦਾਗਾ। ਸੋ ਸੱਚ ਦਾ ਰੰਗ ਚੜ੍ਹੇਗਾ। ਜਦੋਂ ਹਜ਼ਾਰਾਂ ਵਾਰੀ ਝੂਠ ਬੋਲਿਆ ਜਾਂਦਾ ਹੈ, ਸਾਨੂੰ ਸੱਚ ਪ੍ਰਤੀਤ ਹੋਣ ਲੱਗ ਪੈਂਦਾ ਹੈ। ਜੇ ਤਾਂ ਤੂੰ ਮਿੱਤਰਾ ਜ਼ਿੰਦਗੀ 'ਚ ਖੁਸ਼ ਹੈ, ਆਪਣੇ ਆਪ ਨੂੰ ਮੈਂ ਬੋਲ ਰਿਹਾ, ਸਾਰੀ ਸਿੱਖਿਆ ਮੇਰੇ ਵਾਸਤੇ ਹੈ, ਫਿਰ ਤੇ ਠੀਕ ਹੈ, ਨਹੀਂ ਤੇ ਬੇਲੀਆ ਪਿਆਰਿਆ ਰਸਤਾ ਬਦਲਣਾ ਪਏਗਾ। ਜਦੋਂ ਰਸਤਾ ਬਦਲਾਂਗੇ ਅੰਦਰੋਂ ਤਾਕਤ ਆਏਗੀ, ਸ਼ਕਤੀ ਆਏਗੀ, ਸੂਰਮਾ ਬਣਨਾ ਪਏਗਾ। ਸੋ ਇਹ ਸੰਸਾਰ ਨੂੰ ਕਹਿੰਦੇ ਮਾੜਾ ਨਹੀਂ, ਜੇ ਕਿਸੇ ਕੋਲ ਗੁਣ ਹੈ ਕਿੱਥੇ ਵਰਤਣਾ ਹੈ? ਕਿਸੇ ਕੋਲ ਗੁਣ ਹੈ, ਸੰਸਾਰ ਨੂੰ ਮਾੜਾ ਆਂਦਿਆਂ ਨਹੀਂ। ਅਸੀਂ ਆ ਕਹਿੰਦੇ ਹਾਂ ਅਸੀਂ ਕਿਸੇ ਦੀ ਕਿਸਮਤ ਬਦਲ ਦਾਂਗੇ। ਸੋ ਪਸ਼ੂ ਉਹ ਜੋ ਆਪਣੇ ਪੈਰਾਂ 'ਤੇ ਖੜ੍ਹੇਗਾ। ਪਸ਼ੂ ਗਿਰ ਗਿਆ, ਕਮਜ਼ੋਰ ਹੋ ਗਿਆ, ਦਸ ਬੰਦੇ ਰੋਜ਼ ਬੁਲਾਉਂਦੇ ਰਹੇ, ਖੜ੍ਹੇ, ਮਾਲਿਸ਼ ਕੀਤੀ, ਪੈਰ ਹੀ ਨਹੀਂ ਲਾ ਰਿਹਾ। ਆਪਣੇ ਪੈਰਾਂ 'ਤੇ ਖੜ੍ਹਨਾ ਪਏਗਾ। ਸਿਰ 'ਤੇ ਵਜ਼ਨ ਓਨਾ ਚੁੱਕਣਾ ਪਏਗਾ ਜਿੰਨਾ ਸਿਰ ਝੱਲਦਾ ਹੈ, ਪੈਰ ਝੱਲਦੇ ਹਨ। ਸੋ ਡਰ ਔਰ ਪ੍ਰੇਮ ਦੋ ਕਾਮਯਾਬੀ ਦੇ ਰਾਜ਼ ਹਨ। ਸੋ ਇੱਕ ਦੋ ਜਿਵੇਂ ਪੰਛੀ ਦੇ ਫਰ ਹਨ, ਜਹਾਜ਼ ਦੇ ਦੋ ਫਰ ਹਨ, ਇੱਕ ਫਰ ਨਾਲ ਨਹੀਂ ਉੱਡਿਆ ਜਾਣਾ।
ਸੋ ਇਹ ਲਾਭ ਹਾਨੀ ਦੋ ਦੋ ਨਾ ਤੂੰ ਵੇਖ, ਇਸਤਰੀ ਪੁਰਸ਼ ਇੱਕ ਨਹੀਂ, ਉਹ ਮਨੁੱਖਾ ਦੇਹੀ ਹੈ। ਸੋ ਗੁਰੂ ਤੋਂ ਗੁਰਮਤਿ ਖੁੱਲ੍ਹੇਗੀ। ਇਹ ਦਸਵਾਂ ਕਪਾਟ, ਗੁਰੂ ਗੁਰਮਤਿ ਧਾਰਨੀ ਪਏਗੀ, ਸਿੱਖਿਆ ਲੈਣੀ ਪਏਗੀ। ਅਸੀਂ ਅਧੂਰੇ ਹਾਂ, ਗੁਰੂ ਪੂਰੇ ਦਾ ਲੜ ਫੜਨਾ ਪਏਗਾ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਸਾਂਝਾ ਉਪਦੇਸ਼ ਦੇ ਰਹੇ ਹਨ। ਗੁਰਬਾਣੀ ਸਰਵਣ ਕਰਨੀ ਪਏਗੀ, ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਗੁਰਮਤਿ ਸਮਝਣੀ ਪਏਗੀ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣ ਵਾਲਾ, ਬਖਸ਼ ਲੈਣਾ ਜੀ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੁਰਾਨਵੇਂ ਇੱਕ ਸੌ ਚੁਹੱਤਰ ਸੈਂਤੀ ਸੱਤ ਸੌ ਛਿਆਲੀ।